ਵਰਕਰਾਂ ਦੀ, ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਾਰਮਿਕ ਤੇ ਰਾਜਨੀਤੀ ਦੀ ਸੁਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ। ਅਸੀਂ
ਵੈਸੇ ਵੀ ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ, ਸਤਾਰਾਂ ਤੋਂ ਲੈ ਕੇ ਬਾਈ ਤਾਈਂ, ਚੌਵੀ ਤਾਈਂ ਬਿਲਕੁਲ ਹੀ ਥੱਲੇ ਆ ਡਿੱਗੇ, ਅਕਾਲੀ ਦਲ ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ, ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ, ਲੋਕਾਂ ਨੂੰ ਤਾਂ ਕਹਾਉਣਾ ਹੀ ਨਹੀਂ ਚਾਹੀਦਾ, ਆਪ ਹੀ ਸੋਚਣਾ ਚਾਹੀਦਾ।
ਮਤਲਬ ਪਰੇ ਲੋਕਾਂ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੁਹਿਰਦ ਵਰਕਰ ਸੀ, ਲੀਡਰ ਸੀ, ਜਿਹੜੇ ਚੋਣਵੀਂ ਕਿਸਮ ਦੇ ਕਿਸੇ ਨਾ ਕਿਸੇ ਥਾਂ ਤੇ ਆਪਣੇ ਅਹੁਦਿਆਂ ਤੇ ਰਹੇ, ਉਹਨਾਂ ਨੇ ਅੱਜ ਇੱਥੇ ਮਤਲਬ ਬਹੁਤ ਡੂੰਘੀ ਵਿਚਾਰ ਚਰਚਾ ਕੀਤੀ ਆ ਗੰਭੀਰਤਾ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਜਿਹਦਾ ਬਹੁਤ ਵੱਡਾ ਇਤਿਹਾਸ ਆ, ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਕਰਕੇ ਦੇਸ਼ ਤੇ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ ਆ, ਮਨੁੱਖੀ ਹੱਕਾਂ ਦੀ ਲੜਾਈ ਲੜ ਕੇ, ਮਾਨਵੀ ਹੱਕਾਂ ਲਈ, ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ, ਔਰ ਉਹਨਾਂ ਸੰਘਰਸ਼ਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਦੇਸ਼ ਤੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਮੌਕਾ ਲੋਕਾਂ ਨੇ ਦਿੱਤਾ। ਅੱਜ ਅਰਸ਼ ਤੋਂ ਫਰਸ਼ ਤੇ ਆ ਗਿਆ। ਸਾਡੀਆਂ ਨਾਕਾਮੀਆਂ, ਕਾਮੀ ਕਮੀਆਂ, ਖਾਮੀਆਂ, ਕੁਤਾਹੀਆਂ ਦੇ ਕਾਰਨ ਉਹਨਾਂ ਖਾਮੀਆਂ ਤੇ ਕੁਤਾਹੀਆਂ ਤੇ ਅਸੀਂ ਅੰਦਰ ਬੈਠ ਕੇ ਬੜੀ ਗੰਭੀਰਤਾ ਨਾਲ ਵਿਚਾਰ ਚਰਚਾ ਕੀਤੀ ਆ ਤੇ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੁਰਾਣੀਆਂ ਲੀਹਾਂ ਤੇ ਲਿਆਉਣ ਲਈ, ਫਰਸ਼ ਤੋਂ ਅਰਸ਼ ਤੇ ਲਿਜਾਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਆ। ਔਰ ਉਹਦੇ 'ਚ ਫੈਸਲਾ ਕੀਤਾ ਕਿ ਪਹਿਲਾਂ ਤਾਂ ਕਿ ਪਿਛਲੇ ਸਮੇਂ ਵਿੱਚ ਜੋ ਕੁਤਾਹੀਆਂ, ਖਾਮੀਆਂ, ਕਮੀਆਂ ਰਹੀਆਂ, ਉਹਨਾਂ ਦਾ ਪਸ਼ਚਾਤਾਪ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਜਾਚਕਾ ਦੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕੀਤਾ ਜਾਵੇ। ਸਾਰੀ ਲੀਡਰਸ਼ਿਪ ਜਿਹੜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਵੇਂ ਉਹ ਸਾਰਾ ਕੁਝ ਹੁੰਦਾ ਦੇਖ ਕੇ ਚੁੱਪ ਰਹੇ ਜਾਂ ਜਿਹੜਾ ਵੀ ਕਰਨ ਦੇ ਵਿੱਚ ਸ਼ਾਮਲ ਸੀ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਜੁਲਾਈ ਨੂੰ ਸਵੇਰੇ ਗਿਆਰਾਂ ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਅਸੀਂ ਉਹ ਸਾਰਾ ਬੇਨਤੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਰਾਂਗੇ ਔਰ ਖਿਮਾ ਜਾਚਕਾ ਦੀ ਵੀ ਔਰ ਨਾਲ ਅੱਗੇ ਨੂੰ ਅਰਦਾਸ ਵੀ ਕਰਨੀ ਆ ਕਿ ਗੁਰੂ ਸਾਨੂੰ ਸਮਰੱਥਾ ਬਖਸ਼ੇ, ਸਮ ਸਮੱਤ ਬਖਸ਼ੇ ਕਿ ਅਸੀਂ ਉਹਨਾਂ ਕੁਤਾਹੀਆਂ ਤੇ ਖਾਮੀਆਂ ਤੋਂ ਬਚ ਸਕੀਏ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਉਹ ਸੁਰਜੀਤੀ ਤੇ ਲੈ ਕੇ ਬੁਲੰਦੀਆਂ ਤੇ ਲਿਜਾ ਸਕੀਏ। ਇਹ ਅਰਦਾਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਆਰੰਭ ਕਰਨਾ। ਉਹਦੇ ਵਿੱਚ ਜਿੰਨੇ ਵੀ ਕੋਈ ਪੰਥ ਦਰਦੀ ਨੇ, ਪੰਥ ਹਿਤੈਸ਼ੀ ਵਿਦਵਾਨ ਨੇ, ਸਿੱਖ ਸਕਾਲਰ ਨੇ, ਪੰਜਾਬ ਹਿਤੈਸ਼ੀ ਲੋਕ ਨੇ, ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਨੇ, ਮਾਨਸ ਕੀ ਜਾਤ ਸਭੇ ਅੱਗੇ ਪਹਿਚਾਨ ਤੇ ਚੱਲਣ ਵਾਲੇ ਲੋਕ ਨੇ, ਸੰਤ ਮਹਾਂਪੁਰਖ ਵਿਦਵਾਨ, ਉਹਨਾਂ ਨਾਲ ਵੀ ਸੰਪਰਕ ਕਰਾਂਗੇ, ਵਿਦਵਾਨਾਂ ਨਾਲ ਵੀ ਕਰਾਂਗੇ ਔਰ ਮੀਡੀਆ ਨਾਲ ਵੀ ਕਰਾਂਗੇ। ਜਿਹੜੇ ਵੀ ਕੋਈ ਚੰਗੇ ਸੁਝਾਅ ਸਾਡੇ ਸਾਹਮਣੇ ਆਉਣਗੇ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ, ਉਹਨਾਂ ਨੂੰ ਅਪਣਾ ਕੇ ਇੱਕ ਏਜੰਡਾ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਫੇਰ ਮੁੜ ਸੁਰਜੀਤੀ ਵੱਲ ਤੋਰਾਂਗੇ। ਔਰ ਉਹਦੇ ਲਈ ਅਸੀਂ ਇੱਕ ਕੋਈ ਧਾਰਮਿਕ ਤੇ ਰਾਜਨੀਤਿਕ ਸੁਮੇਲ ਦੀ ਕੋਈ ਸ਼ਖਸੀਅਤ ਜਿਹੜੀ ਆ, ਜਿਹੜੀ ਇਸ ਅਜੋਕੇ ਸੰਕਟ ਦੇ ਵਿੱਚੋਂ, ਸਮੁੱਚੀ ਇਸ ਦੁਰਦਸ਼ਾ ਦੇ ਵਿੱਚੋਂ ਕੱਢ ਕੇ ਸਰਬ ਪ੍ਰਮਾਣਿਤ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਬਣਾਉਣ ਦੇ ਵਿੱਚ ਸਹਾਈ ਹੋ ਸਕੇ, ਉਹ ਸ਼ਖਸੀਅਤ ਨੂੰ ਅਸੀਂ ਅਗਵਾਈ ਦੇਣ ਲਈ ਮਤਲਬ ਅਪੀਲ ਕਰਾਂਗੇ। ਔਰ ਉਹਨਾਂ ਦੇ ਵਿੱਚ ਬਹੁਤ ਸਾਰਿਆਂ ਕੋਲ ਜਾ ਕੇ ਅਪੀਲ ਕਰਕੇ ਕਿਸੇ ਨਾ ਕਿਸੇ ਉਸ ਸ਼ਖਸੀਅਤ ਨੂੰ ਅਗਵਾਈ ਸੌਂਪਣ ਦੀ ਗੱਲ ਕਰਾਂਗੇ। ਉਹਦੇ ਲਈ ਇੱਕ ਕਮੇਟੀ ਅਸੀਂ ਫਾਰਮ ਕਰਨ ਜਾ ਰਹੇ ਹਾਂ ਔਰ ਇੱਕ ਏਜੰਡਾ ਪਾਰਟੀ ਦਾ ਤੈਅ ਕਰਨ ਲਈ ਉਹਦੇ ਲਈ ਵੀ ਇੱਕ ਸਬ ਕਮੇਟੀ ਬਣਾਉਣ ਜਾ ਰਹੇ ਹਾਂ। ਔਰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਉਹ ਵਰਕਰਾਂ ਦੀ ਜਿਹੜੀ ਭਾਵਨਾ, ਲੋਕਾਂ ਦੀ ਜਿਹੜੀ ਭਾਵਨਾ, ਲੋਕਾਂ ਦਾ ਜਿਹੜਾ ਫਤਵਾ, ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨੂੰ ਜ਼ਰੂਰ ਉਹਦਾ ਸਤਿਕਾਰ ਕਰਨ, ਉਹਨੂੰ ਪ੍ਰਵਾਨ ਕਰਨ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਤਲਬ ਮਜ਼ਬੂਤ ਕਰਕੇ ਲੋਕਾਂ ਦੇ ਵਿੱਚ ਲਿਜਾ ਸਕੀਏ। ਇਹ ਦੂਜੇ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਪੰਥ ਹਿਤੈਸ਼ੀਆਂ ਨੂੰ ਵੀ ਅਪੀਲ ਕਰਦੇ ਹਾਂ, ਸਾਰੇ ਜਿਹੜੇ ਵੀ ਅਕਾਲੀ ਦਲ ਨਾਲ ਸਨੇਹ ਰੱਖਣ ਵਾਲੇ ਲੋਕ ਨੇ ਕਿ ਉਹ ਇਸ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੇ ਵਿੱਚ ਸ਼ਾਮਲ ਹੋਣ, ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਨੂੰ ਮਜ਼ਬੂਤ ਕਰਨ ਦੇ ਵਿੱਚ ਹਿੱਸਾ ਪਾਉਣ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਮਜ਼ਬੂਤੀ ਵੱਲ ਜਾ ਸਕੀਏ। ਇਹ ਸਾਡਾ ਏਜੰਡਾ ਹੋਏਗਾ। ਔਰ ਉਹਦੀ ਸਬ ਕਮੇਟੀ ਹੈ ਏਜੰਡੇ ਦੀ, ਉਹ ਵੀ ਅਸੀਂ ਜਲਦੀ ਕੱਲ੍ਹ ਤੱਕ ਅਨਾਉਂਸ ਕਰ ਦਾਂਗੇ। ਤੇ ਜਿਹੜੀ ਇਹ ਸਾਰੇ ਕਾਰਜ ਨੂੰ ਲੈ ਕੇ ਤੁਰੇਗੀ, ਉਹ ਵੀ ਪੰਦਰਾਂ ਮੈਂਬਰੀ, ਇੱਕੀ ਮੈਂਬਰੀ ਜਿਹੜੇ ਸੀਨੀਅਰ ਬੰਦੇ ਹੋਣਗੇ, ਉਹਨਾਂ ਦੀ ਅਗਵਾਈ ਵਿੱਚੋਂ ਕਮੇਟੀ ਬਣਾ ਦਾਂਗੇ। ਤੇ ਫਿਰ ਅਸੀਂ ਅਗਵਾਈ ਲਈ ਜਿਹੜੀ ਵੀ ਕੋਈ ਸ਼ਖਸੀਅਤ ਐਗਰੀ ਕਰੇਗੀ, ਜਿਨ੍ਹਾਂ ਜਿਨ੍ਹਾਂ ਕੋਲ ਜਾਵਾਂਗੇ, ਉਹਨੂੰ ਫਿਰ ਉਹ ਸੰਭਾਲਾਂਗੇ।
ਸੋ ਮੈਂ
ਸਵਾ ਪੰਜ ਘੰਟੇ ਤੁਹਾਡੀ ਮੀਟਿੰਗ ਚੱਲੀ ਹੈ। ਕੀ ਮੀਟਿੰਗ ਦੇ ਵਿੱਚ ਪੂਰੇ ਪੰਜਾਬ ਲੀਡਰਸ਼ਿਪ ਤੁਹਾਡੇ ਨਾਲ ਹੈ, ਕੀ ਵਿਚਾਰ ਸਾਂਝੇ ਹੋਏ, ਕਿਹੜੇ ਕਿਹੜੇ ਜੋ ਆਏ?
ਨਹੀਂ, ਉਹਦੇ ਬੜੇ ਵਿਸਤਾਰ ਚਰਚਾ ਹੋਈ ਆ ਵੀ ਕਿਹੜੀਆਂ ਕਿਹੜੀਆਂ ਖਾਮੀਆਂ ਰਹੀਆਂ, ਕਿਹੜੀਆਂ ਕਿਹੜੀਆਂ ਕਮੀਆਂ ਰਹੀਆਂ।
ਤੁਹਾਨੂੰ ਲਿਖ ਕੇ ਵੀ ਦੇ ਰਹੇ ਆ ਮਤਾ, ਮਤੇ ਜਿਹੜੇ ਲਿਖੇ ਲਿਖ ਕੇ ਵੀ ਦੇ ਰਹੇ ਆ।
ਜਿਹੜੇ ਸੁਝਾਅ ਆਏ ਨੇ, ਉਹ ਸੁਝਾਅ ਜਿਹੜੇ ਆਏ ਨੇ ਉਹ ਅਸੀਂ ਉਹਨਾਂ ਨੂੰ ਪ੍ਰਵਾਨ ਵੀ ਕਰਾਂਗੇ। ਉਹ ਜਿਹੜਾ ਆਗਾਜ਼ ਅਸੀਂ ਪੰਜਾਬ ਆਪਣਾ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਕਰਨਾ, ਉੱਥੇ ਅਸੀਂ ਉਹਨਾਂ ਨੂੰ ਮੰਨਾਂਗੇ। ਆਹ ਜਿਹੜੀਆਂ ਸਾਰੀਆਂ ਗੱਲਾਂ ਹੀ ਕੀਤੀਆਂ ਨੇ ਵੀ ਅੱਜ ਜਿੰਨੀ ਵੀ ਮਤਲਬ ਅੱਜ ਲੋੜ ਆ, ਮੈਂ ਜਿਹੜੀ ਕੋਈ ਧਾਰਮਿਕ ਤੇ ਰਾਜਨੀਤੀ ਦਾ ਸੁਮੇਲ ਜਿਹੜਾ ਤੇ ਤਿਆਗ ਦੀ ਭਾਵਨਾ ਨਾਲ ਕਦਰ ਜਿਹੜੀ ਕਰਨ ਦੀ ਲੋੜ ਆ।
ਇਹ ਪ੍ਰਧਾਨਗੀ ਤੇ ਹੀ ਹੈ ਸਾਰੀਆਂ ਗੱਲਾਂ। ਪ੍ਰਧਾਨਗੀ ਦੀ ਸੇਵਾ ਬਹੁਤ ਹੋ ਗਈ।
ਅਸੀਂ ਅਪੀਲ ਕੀਤੀ ਆ ਕਿ ਵਰਕਰਾਂ ਦੀ, ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਾਰਮਿਕ ਤੇ ਰਾਜਨੀਤੀ ਦੀ ਸੁਮੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਹੈ। ਉਹਨਾਂ ਨੂੰ ਕਹਿ ਅਸੀਂ ਮੰਗ ਕੀਤੀ ਆ ਵੀ ਉਹਨਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ। ਤੇ ਹਾਂ ਅਸੀਂ
ਵੈਸੇ ਵੀ ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ, ਸਤਾਰਾਂ ਤੋਂ ਲੈ ਕੇ ਬਾਈ ਤਾਈਂ, ਚੌਵੀ ਤਾਈਂ ਬਿਲਕੁਲ ਹੀ ਥੱਲੇ ਆ ਡਿੱਗੇ, ਅਕਾਲੀ ਦਲ ਦੀ ਪਾਰਟੀ ਦੀ ਵੀ ਜ਼ਮਾਨਤ ਜ਼ਬਤ ਹੋ ਗਈ, ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਕਿ ਲੋਕਾਂ ਨੂੰ ਤਾਂ ਕਹਾਉਣਾ ਹੀ ਨਹੀਂ ਚਾਹੀਦਾ, ਆਪ ਹੀ ਸੋਚਣਾ ਚਾਹੀਦਾ।
ਹਾਂ ਮਤਲਬ ਪਰੇ ਲੋਕਾਂ
ਟੋਟਲ ਕਿੰਨਾ ਮੈਂਡੇਟ ਤੁਹਾਡੇ ਨਾਲ ਹੈ ਜੀ, ਜਿਹੜੇ ਪਾਰਟੀ ਵਰਕਰ ਅੱਜ ਉੱਥੇ ਵੀ ਮੀਟਿੰਗ ਸੀ, ਕਿਵੇਂ ਸਮਝਦੇ ਸੱਠ ਚਾਲੀ ਦੀ ਰੇਸ਼ੋ ਤੁਹਾਡੇ ਨਾਲ ਹੈ ਕਿ ਥੋੜਾ?
ਨਹੀਂ ਥੋੜੇ ਦੇਖੋ, ਹਮ ਤਾਂ ਸ਼ੁਰੂਆਤ ਹੈ, ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਅੱਜ ਕੋਈ ਅਸੀਂ ਅੱਜ ਤਾਂ ਅਸੀਂ ਮੇਰਾ ਖਿਆਲ ਆ ਬਿਨਾਂ ਸੱਦੇ ਤੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ, ਤੇ ਇਹ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰਿਆਂ ਕੋਲ ਪਹੁੰਚ ਕਰਾਂਗੇ, ਜਾਵਾਂਗੇ। ਔਰ ਅਗਲੀ ਇਹ ਮੀਟਿੰਗ ਬੁਲਾਉਣ ਤੋਂ ਬਾਅਦ ਅੱਜ ਤਾਂ ਜਿਹੜਾ ਇੱਕ ਕਿਸਮ ਦਾ ਸੁਓ ਮੋਟੋ ਹੀ ਲੋਕ ਆਏ ਨੇ।
ਅਸੀਂ ਲੋਕਾਂ ਲੀਡਰਾਂ ਨਾਲ, ਅਸੀਂ ਲੋਕਾਂ ਨੂੰ ਨਾਲ ਲੈਣਾ, ਲੀਡਰਾਂ ਦੀ ਬਜਾਏ ਲੋਕ ਜ਼ਿਆਦਾ ਨਾਲ ਲੈਣੇ। ਅਸੀਂ ਪੰਜਾਬ ਦੇ ਲੋਕਾਂ ਨਾਲ ਹੀ ਰਲ ਕੇ ਜਿਹੜੀ ਲੜਾਈ।
ਓਕੇ ਜੀ, thank you. ਚਲੋ
ਸੁਖਬੀਰ ਜੀ ਨੇ ਅੱਜ ਜਿਹੜੀ ਚੰਡੀਗੜ੍ਹ ਮੀਟਿੰਗ ਕੀਤੀ, ਉਹ ਕਹਿੰਦੇ ਅਕਾਲੀ ਦਲ ਦੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਹੈਗੇ, ਉਹਨਾਂ ਸਾਰਿਆਂ ਨੇ ਕਿਹਾ ਕਿ ਸੁਖਬੀਰ ਜੀ ਨੂੰ ਆਪਣੀ ਕੁਰਸੀ ਤੇ ਕਾਇਮ ਰਹਿਣਾ ਚਾਹੀਦਾ ਕਿਉਂਕਿ ਉਹਨਾਂ 'ਚ ਲੀਡਰਸ਼ਿਪ ਕੁਆਲਿਟੀਜ਼ ਹੈਗੀਆਂ।
ਇਸ ਅਸਲ ਅਸਲੀ ਇਹੀ
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਅਸਲੀ ਭੁਲੇਖਾ ਇਸੇ ਭੁਲੇਖੇ ਕਰਕੇ ਮਾਰਿਆ, ਆਹੀ ਭੁਲੇਖੇ ਨੇ ਮਾਰਿਆ ਪਹਿਲਾਂ।
ਇਹ ਮਤੇ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਨਹੀਂ ਅਜੇ ਨਹੀਂ, ਅਜੇ ਅਸੀਂ ਜਾਣਾ।
ਇਹ ਹਲੇ ਲੱਭ ਰਹੇ ਆ,
ਹਾਂ
ਕਿੰਨਾ ਟਾਈਮ ਤੁਹਾਡੇ ਹਿਸਾਬ ਨਾਲ ਲੱਗੇਗਾ?
ਕੋਈ ਬਾਹਲਾ ਚਿਰ ਨਹੀਂ ਲੱਗਦਾ।
ਬਸ ਅਸੀਂ ਜਲਦੀ ਹਫਤਾ ਦੋ ਹਫਤੇ ਦੇ ਵਿੱਚ ਵਿੱਚ।